ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ। ਸਫ਼ਿਆਂ ਦੇ ਸ਼ਹਿਰ ਸਤਰਾਂ ਦੀਆਂ ਅਣਗਿਣਤ ਸੜਕਾਂ ਸਨ ਤੇ ਸੜਕਾਂ ਤੇ ਤੇਰੇ ਸ਼ਬਦਾਂ ਦੀ ਵਗਦੀ ਭੀੜ ਸੰਘਣੀ ਸੀ ਤੇ ਨੰਗੀ ਅੱਖ ਬਿਨ ਝਿੰਮਣੀ ਦੇ ਮੈਂ ਇਹ ਭੀੜ ਲੰਘਣੀ ਸੀ ਤੇ ਤੈਨੂੰ ਮਿਲ ਕੇ ਗੀਤਾਂ ਵਾਸਤੇ ਇੱਕ ਚਿਣਗ ਮੰਗਣੀ ਸੀ। ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ ਤੇ ਨੰਗੀ ਅੱਖ ਬਿਨ ਝਿੰਮਣੀ 'ਚ ਸੂਰਜ ਪਾ ਰਿਹਾ ਸਾਂ। ਮੈਂ ਨੰਗੀ ਅੱਖ ਵਿੱਚ ਸੂਰਜ ਨੂੰ ਪਾ ਸਫ਼ਿਆਂ ਤੇ ਜਦ ਚੱਲਿਆ, ਮੈਂ ਹਰ ਇੱਕ ਸਤਰ ਤੋਂ ਡਰਿਆ, ਅਮਨ ਸ਼ਬਦਾਂ ਦਾ ਹੱਥ ਫੜਿਆ। ਸਫ਼ੇ ਤੇ ਵਗ ਰਿਹਾ ਦਰਿਆ ਮੇਰੇ ਨੈਣਾਂ 'ਚ ਆ ਖੜਿਆ। ਮੈਂ ਤੇਰੀ ਦਾਸਤਾਂ ਸਾਵੇਂ ਨਮੋਸ਼ਾ ਸੜਕ ਤੇ ਮਰਿਆ। ਮੇਰੀ ਛਾਤੀ 'ਚ ਸੁੱਤੇ ਲੋਹੇ ਨੂੰ ਇੱਕ ਤਾਪ ਆ ਚੜ੍ਹਿਆ ਤੇ ਨੰਗੀ ਅੱਖ ਬਿਨ ਝਿੰਮਣੀ 'ਚ ਇੱਕ ਸ਼ੋਲਾ ਜਿਹਾ ਬਲਿਆ। ਇੱਕ ਐਸਾ ਸ਼ਹਿਰ ਸੀ ਜਿਸ ਵਿੱਚ ਸਿਰਫ ਬਸ ਕਤਲਗਾਹਾਂ ਸਨ। ਇੱਕ ਐਸਾ ਸ਼ਹਿਰ ਸੀ ਜਿਸ ਵਿੱਚ ਸਲੀਬਾਂ ਦਾ ਹੀ ਮੌਸਮ ਸੀ, ਪਰ ਤੇਰੇ ਅਜ਼ਮ ਦੀ ਹਰ ਸੜਕ ਤੇ ਕੰਦੀਲ ਰੌਸ਼ਨ ਸੀ। ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ ਤੇ ਸੂਰਜ ਮਾਂਜ ਕੇ ਮੁੜ ਮੁੜ ਗਗਨ ਤੇ ਲਾ ਰਿਹਾ ਸਾਂ। ਮੈਂ ਹਰਫਾਂ ਦੇ ਚੁਰਾਹਿਆਂ ਤੇ ਜਦੋਂ ਤੈਨੂੰ ਬੋਲਦਾ ਤੱਕਿਆ, ਮੈਂ ਹਰ ਇੱਕ ਬੋਲ ਸੰਗ ਰਤਿਆ। ਮੈਂ ਤੇਥੋਂ ਚਿਣਗ ਮੰਗਣ ਵਾਸਤੇ ਤੇਰੇ ਬੋਲ ਵੱਲ ਨੱਸਿਆ। ਤੇਰਾ ਹਰ ਬੋਲ ਮਿੱਠਾ ਫੱਗਣੀ ਧੁੱਪਾਂ ਤੋਂ ਕੋਸਾ ਸੀ। ਤੇਰਾ ਚਿਹਰਾ ਜਿਵੇਂ ਚੇਤਰ ਦੀਆਂ ਮਹਿਕਾਂ ਦਾ ਹੌਕਾ ਸੀ ਤੇ ਤੇਰੇ ਹੱਥ ਵਿੱਚ ਫੜਿਆ ਹੋਇਆ ਸੂਰਜ ਦਾ ਟੋਟਾ ਸੀ। ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ, ਲੋਹੇ ਦਾ ਗੀਤ ਗੰਗਾ ਤੇ ਖਲੋਤਾ ਗਾ ਰਿਹਾ ਸਾਂ। ਮੈਂ ਉਸ ਦਿਨ ਹਾਜ਼ਰੀ ਤੇਰੀ 'ਚ ਫਿਰ ਇੱਕ ਗੀਤ ਗਾਇਆ ਸੀ ਤੇ ਬਿਨ ਮੇਰੇ ਮੇਰਾ ਉਹ ਗੀਤ ਕੋਈ ਨਾ ਸੁਣਨ ਆਇਆ ਸੀ ਤੇ ਤੂੰ ਮੇਰੇ ਸੌਂ ਰਹੇ ਲੋਹੇ ਤੇ ਉਸ ਦਿਨ ਮੁਸਕਰਾਇਆ ਸੀ। ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ ਤੇ ਆਪਣੇ ਸੌਂ ਰਹੇ ਲੋਹੇ ਤੋਂ ਮੈਂ ਸ਼ਰਮਾ ਰਿਹਾ ਸਾਂ ਤੇ ਫਿਰ ਇੱਕ ਬੋਲ ਤੇਰੇ ਨੇ ਮੇਰਾ ਲੋਹਾ ਜਗਾ ਦਿੱਤਾ। ਤੂੰ ਆਪਣੀ ਤਲੀ ਤੇ ਧਰਿਆ ਮੈਨੂੰ ਸੂਰਜ ਫੜਾ ਦਿੱਤਾ ਤੇ ਮੇਰੇ ਗੀਤ ਨੂੰ ਤੂੰ ਖੁਦਕੁਸ਼ੀ ਕਰਨੋਂ ਬਚਾ ਲਿੱਤਾ। ਮੈਂ ਉਸ ਦਿਨ ਪਹਿਲੀ ਵਾਰੀ ਮਿਲ ਕੇ ਤੈਨੂੰ ਆ ਰਿਹਾ ਸਾਂ ਤੇ ਆਪਣਾ ਗੀਤ ਲੈ ਕੇ ਝੁੱਗੀਆਂ ਵੱਲ ਜਾ ਰਿਹਾ ਸਾਂ ਤੇ ਝੁਕਿਆ ਸੀਸ ਤੈਨੂੰ ਅਰਪ ਕੇ ਮੁਸਕਰਾ ਰਿਹਾ ਸਾਂ।